ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਾਡੇ ਕੋਲ ਸਰਦਾਰ ਰਣਜੀਤ ਸਿੰਘ ਜੀ ਖੋਜੇਵਾਲ ਆਪਣੇ ਸਾਥੀਆਂ ਦੇ ਸਮੇਤ ਪਹੁੰਚੇ ਆ। ਇਹ ਅੱਜ ਸਾਡੇ ਕੋਲ ਇੱਥੇ ਮੰਡ ਬਾਊਪੁਰ ਦੇ ਵਿੱਚ ਆਏ ਆ, ਆ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਆ ਇਹਨਾਂ ਦਾ ਪਤਾ ਲੈਣ ਵਾਸਤੇ। ਇਹਨਾਂ ਨੇ ਸਾਰਾ ਹਾਲ ਚਾਲ ਵੇਖਿਆ ਤੇ ਇੱਥੇ ਜਿੱਥੇ ਬਾਬਿਆਂ ਅੱਜ ਦਾ ਲੰਗਰ ਚੱਲਦਾ, ਬਾਬਾ ਤਾਰਾ ਸਿੰਘ ਜੀ, ਸੰਤ ਬਾਬਾ ਚੰਦ ਸਿੰਘ ਜੀ, ਸੰਤ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ ਦੀ ਰਹਿਨਮਾਈ ਹੇਠਾਂ ਲੰਗਰ ਚੱਲਦਾ। ਇੱਥੇ ਸਾਡੇ ਕੋਲੇ ਆਏ ਆ ਵੀਰ ਜੀ, ਸਾਨੂੰ ਇਹਨਾਂ ਨੇ ਪੁੱਛਿਆ ਬਾਬਾ ਜੀ ਨੂੰ, ਬਾਬਾ ਹੀਰਾ ਸਿੰਘ ਨੂੰ, ਜਿਹੜੇ ਮਾਤਾ ਸੁਲੱਖਣੀ ਡੇਰੇ ਤੋਂ ਲੰਗਰ ਲੈ ਕੇ ਆਉਂਦੇ ਆ ਜੀ, ਸਾਡਾ ਸਾਰਾ ਪਰਾ ਲੰਗਰ ਦਾ ਇਹਨਾਂ ਦੀ ਰਹਿਨਮਾਈ ਹੇਠ ਚੱਲਦਾ। ਤੇ ਸਾਨੂੰ ਇਹਨਾਂ ਪੁੱਛਿਆ ਬਾਬਾ ਜੀ ਨੂੰ ਵੀ ਕਿਹੜੀ ਚੀਜ਼ ਦੀ ਜ਼ਰੂਰਤ ਆ। ਬਾਬਾ ਜੀ ਨੇ ਇਹਨਾਂ ਨੂੰ ਦੱਸਿਆ ਕਿ ਸਾਨੂੰ ਇਹ ਬੰਨ ਬੰਨਣ ਵਾਸਤੇ ਅਜੇ ਵੀਹ ਦਿਨ ਖਲੋ ਕੇ ਬਾਅਦ ਵਿੱਚ ਖਾਲੀ ਤੋੜਿਆਂ ਦੀ, ਡੀਜ਼ਲ ਦੀ ਤੇ ਕਿਹਨਾਂ ਚੀਜ਼ਾਂ ਦੀ ਇੱਥੇ ਸਾਨੂੰ ਬਹੁਤ ਸਖਤ ਜ਼ਰੂਰਤ ਆ। ਇਹ ਚੀਜ਼ ਸਾਨੂੰ ਇੱਥੇ ਪਹੁੰਚਾਈਆਂ ਜਾਣ ਤਾਂ ਕਰਕੇ ਅਸੀਂ ਇਹ ਬੰਨ ਨੂੰ ਆਪਾਂ ਬੰਨ ਸਕੀਏ, ਸਾਰੀ ਸੰਗਤ ਰਲ ਕੇ ਇਸ ਇਲਾਕੇ ਦਾ ਭਲਾ ਹੋ ਸਕੇ। ਇਸ ਇਲਾਕੇ ਨੂੰ ਬੀਜਣ ਵਾਸਤੇ ਹੋਰ ਵੀ ਵਸਤੂਆਂ ਚਾਹੀਦੀਆਂ ਜੀ, ਜਿਵੇਂ ਕਣਕ ਹੋ ਗਈ, ਖਾਦ ਹੋ ਗਈ।
ਕਣਕ, ਖਾਦ।
ਜਿਹੜੇ ਗਰੀਬ ਲੋਕ ਆ ਦੋ ਚਾਰ ਕਿੱਲਿਆਂ ਵਾਲੇ, ਉਹ ਅੱਗੇ ਹੀ ਵਿਚਾਰੇ ਕਰਜ਼ੇ ਦੇ ਵਿੱਚ ਮਰੇ ਆ, ਉਹ ਬੀਜ ਨਹੀਂ ਸਕਦੇ। ਇਸ ਕਰਕੇ ਸਾਰੀ ਸੰਗਤ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਦਾ ਇਸ ਤਰੀਕੇ ਦੇ ਨਾਲ ਭਲਾ ਕੀਤਾ ਜਾਵੇ ਤੇ ਇਹ ਵਸਤੂਆਂ ਇਹਨਾਂ ਨੂੰ ਪਹੁੰਚਾਈਆਂ ਜਾਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।